ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਸੈਲੀਬ੍ਰਿਟੀ ਤੇ ਹੋਰ ਅਮੀਰ ਲੋਕਾਂ ਦੀ, ਕਲਾਕਾਰਾਂ ਦੀ ਗੱਲ ਕਰਨੀ ਚਾਹੁੰਦਾ ਹੈ, ਜਿਹੜੇ ਕਰੋੜਾਂ ਦੇ ਹਿਸਾਬ ਦੇ ਨਾਲ ਹੜ੍ਹ ਪੀੜਤਾਂ ਨੂੰ ਪੈਸੇ ਦੇ ਰਹੇ ਹੈ। ਦੋਸਤੋ, ਮੈਂ ਅੱਗੇ ਗੱਲ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਦੇ ਹਾਂ, ਇਹ ਚੈਨਲ ਆਪਣਾ ਨਵਾਂ ਹੈ। ਪਹਿਲਾਂ ਵਾਲਾ ਜਿਹੜਾ ਚੈਨਲ ਸੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਵੀਡੀਓ ਸਿੱਖ ਰਾਜ ਦੀਆਂ ਪੈਣ ਕਰਕੇ ਸਸਪੈਂਡ ਕਰ ਦਿੱਤਾ, ਖਤਮ ਹੋ ਗਿਆ ਹੈ। ਇਹ ਨਵਾਂ ਚੈਨਲ ਮੈਂ ਬਣਾਇਆ ਹੈ ਕਿਉਂਕਿ ਸਰਕਾਰਾਂ ਜਾਂ ਉਹ ਨਹੀਂ ਲੋਕ ਚਾਹੁੰਦੇ ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ, ਇਸ ਲਈ ਇਹ ਨਵਾਂ ਚੈਨਲ ਹੈ, ਤੁਹਾਡੇ ਸਾਥ ਨਾਲ ਚੱਲੇਗਾ। ਤੁਸੀਂ ਦੇਖ ਰਹੇ ਹੋ ਤੇ ਸਬਸਕ੍ਰਾਈਬ ਕਰ ਦਿਓ, ਮੈਂ ਬਹੁਤਾ ਟਾਈਮ ਨਾ ਲਵਾਂ, ਵੀਡੀਓ ਸਾਂਝੀ ਕਰ ਦਿਓ। ਦੋਸਤੋ, ਜਿਹੜੇ ਲੋਕ ਕਰੋੜਾਂ ਰੁਪਈਆ ਦੇ ਰਹੇ ਹੈ, ਇੱਕ ਕਲਾਕਾਰ ਮਨਕੀਰਤ ਔਲਖ ਹੜ੍ਹ ਪੀੜਤਾਂ ਦੇ ਵਾਸਤੇ ਉਹ ਮੁੰਡਾ ਰੱਬ ਬਣ ਕੇ ਦੋਸਤੋ ਬੌੜਿਆ, ਕਿਉਂਕਿ ਰੱਬ ਬੰਦਿਆਂ ਵਿੱਚ ਦੀ ਦਿਸਦਾ। ਉਹਨੇ ਇੰਨੀ ਸੇਵਾ, ਉਹਨੂੰ ਇੰਨਾ ਅਮਲ ਯਾਰ ਕਮਾਲ ਹੈ, ਕਰੋੜਾਂ ਰੁਪਈਆ ਵੰਡੀ ਜਾਂਦਾ ਦੋਸਤੋ। ਮੈਂ ਉਹਨੂੰ ਕਹਿਣਾ ਭਰਾਵਾ ਮਨਕੀਰਤ ਔਲਖ ਜੀ ਤੇ ਹੋਰ ਜਿਹੜੇ ਕਰੋੜਾਂ ਦੇ ਰਹੇ ਆ ਭਰਾਵੋ, ਤੁਹਾਡੇ ਨਾਲ ਠੱਗੀ ਹੋਣ ਦੀ ਸੰਭਾਵਨਾ ਨੜਿਨਵੇਂ ਪਰਸੈਂਟ ਹੈ। ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਕਿਵੇਂ ਦੋਸਤੋ, ਇੱਕ ਗੱਲ ਜਿਹੜੇ ਉਹ ਬੰਦੇ ਸੈਲੀਬ੍ਰਿਟੀ ਗਾਇਕ ਜਾਂ ਪੈਸੇ ਵਾਲੇ ਆ ਰਹੇ ਆ ਨਾ, ਉਹਨਾਂ ਨੂੰ ਇੱਕ ਚੀਜ਼ ਦਿਖਾਈ ਜਾ ਰਹੀ ਹੈ। ਇੱਕ ਤੇ ਲੋਕਾਂ ਦੇ ਘਰ ਜਿਹੜੇ ਖਰਾਬ ਹੈ ਵੀ ਅਸੀਂ ਬਣਾਉਣੇ ਆ ਨਵੇਂ, ਚਲੋ ਉਹ ਤਾਂ ਇੱਕ ਨੰਬਰ ਹੋ। ਇੱਕ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਹੈ ਕਿ ਆ ਖੇਤਾਂ ਦੇ ਵਿੱਚੋਂ ਰੇਤ ਜਿਹੜੀ ਚਾਰ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਰੇਤ ਹੈ, ਕਿਤੇ ਵੱਧ ਕਿਤੇ ਘੱਟ, ਕਹਿੰਦੇ ਰੇਤ ਕੱਢਣ ਤੇ ਬੜਾ ਟਾਈਮ ਲੱਗਣਾ ਹੈ, ਮਸ਼ੀਨਰੀ ਚਾਹੀਦੀ ਹੈ, ਸਾਧਨ ਲੱਗਣੇ ਹੈ, ਟਰੈਕਟਰ ਚਾਹੀਦੇ ਆ ਵੱਧ ਤੋਂ ਵੱਧ। ਤੇ ਦੋਸਤੋ, ਉਹਨਾਂ ਦੀਆਂ ਗੱਲਾਂ ਸੁਣ ਕੇ ਕਈ ਸੰਸਥਾ ਵਾਲਿਆਂ ਦੀਆਂ, ਤੇ ਉਹ ਮਨਕੀਰਤ ਔਲਖ ਨੇ ਸੌ ਟਰੈਕਟਰ ਦਾ ਐਲਾਨ ਕੀਤਾ, ਦਸ ਉਹ ਦੇ ਵੀ ਗਿਆ ਨਵੇਂ, ਤੇ ਹੋਰ ਪਤਾ ਨਹੀਂ ਕਿੰਨੇ ਕੁ ਲੋਕ ਮਸ਼ੀਨਰੀ ਦੇਣਗੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਭਰਾਵੋ, ਇਹ ਗਲਤ ਡਿਸੀਜਨ ਹੈ ਤੁਹਾਡਾ। ਮੇਰੀ ਸਾਰੀ ਗੱਲ ਸੁਣ ਲਿਓ, ਇਹ ਤੁਹਾਡਾ ਗਲਤ ਫੈਸਲਾ ਹੈ। ਕਿਉਂਕਿ ਭਰਾਵੋ ਮਿੱਟੀ ਕਿਵੇਂ ਨਿਕਲੂ ਮੈਂ ਦੱਸਦਾ। ਓਏ ਮਿੱਟੀ ਕੱਢਣ ਵਾਸਤੇ ਤੇ ਸੱਜਣੋ ਪੰਜਾਬ ਦੇ ਲੋਕ, ਨੌਜਵਾਨ ਮੁੰਡੇ ਪਿੰਡਾਂ 'ਚ ਤਿਆਰ ਬੈਠੇ ਐ, ਉਹ ਤੇ ਉਡੀਕੀ ਜਾਂਦੇ ਐ। ਮੇਰੇ ਖੁਦ ਪਿੰਡ ਦੇ ਵਿੱਚ ਇੱਥੇ ਘੱਟੋ ਘੱਟ ਵੀਹ ਟਰੈਕਟਰ ਮੁੰਡਿਆਂ ਨੇ ਤਿਆਰ ਕਰ ਰੱਖੇ ਐ, ਕੋਈ ਜੌਂਡੀਅਰ ਅੱਠ ਸੌ ਪਚਵੰਜਾ ਟਰੈਕਟਰ ਨੇ, ਸਾਰੇ ਵੱਡੇ ਟਰੈਕਟਰ ਹੈ। ਉਹ ਕਹਿੰਦੇ ਜਿੱਦੇ ਪਾਣੀ ਉਤਰ ਗਿਆ ਅਸੀਂ ਕਰਾਹ ਲੈ ਕੇ ਵੀ ਜਾਵਾਂਗੇ, ਤੇ ਜਿਹੜੇ ਮੁੰਡਿਆਂ ਕੋਲੇ ਜੇਸੀਬੀ ਮਸ਼ੀਨਾਂ, ਉਹ ਕਹਿੰਦੇ ਅਸੀਂ ਨਾਲ ਜੇਸੀਬੀ ਮਸ਼ੀਨਾਂ ਭੇਜਾਂਗੇ। ਦੋਸਤੋ, ਜਿਹੜੀ ਖੇਤਾਂ ਚੋਂ ਮਿੱਟੀ ਨਿਕਲਣੀ ਆ ਨਾ, ਉਹ ਤੇ ਪਿੰਡਾਂ ਵਾਲੇ ਆਪ ਹੀ ਕੱਢ ਦੇਣਗੇ ਨੌਜਵਾਨ। ਤੁਸੀਂ ਛੇ ਮਹੀਨਿਆਂ ਦੀ ਗੱਲ ਕਰਦੇ ਹੋ। ਆਹ ਮੇਰਾ ਤੁਸੀਂ ਦਰਜ ਕਰ ਲਓ ਬਿਆਨ, ਮੈਨੂੰ ਜਿੱਥੇ ਮਰਜ਼ੀ ਮੇਰੇ ਦਸ ਛਿੱਤਰ ਮਾਰਿਓ ਸਿਰ 'ਚ, ਜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮਿੱਟੀ ਕੱਢ ਕੇ ਵਾਹਣ ਸਾਫ਼ ਨਾ ਕਰਤੇ ਕਬੂਤਰ ਕਰਾਹ ਲਾ ਕੇ, ਤੇ ਮੈਨੂੰ ਫੜ ਲਿਓ ਆ ਕੇ, ਨਾ ਹੋਏ। ਦੋਸਤੋ, ਜੇ ਕਿਸਾਨ ਪੰਜ ਦਿਨਾਂ ਦੇ ਵਿੱਚ ਹਾੜੀ ਵੱਢ ਕੇ ਨਿਮੇੜ ਸਕਦਾ, ਤੂੜੀ ਤੰਦ ਅੰਦਰ ਸਿੱਟ ਸਕਦਾ ਅੱਜ ਦੇ ਟਾਈਮ 'ਚ, ਤੇ ਮਿੱਟੀ ਕਿੰਨੇ ਸਿਰਮਾਂ ਰਹੂਗੀ? ਓਏ ਭਰਾਵੋ, ਇੰਨੀਆਂ ਮਸ਼ੀਨਾਂ ਨੇ, ਇੰਨੇ ਟਰੈਕਟਰ ਹੈ ਪਿੰਡਾਂ 'ਚ, ਘਰ ਘਰ ਟਰੈਕਟਰ ਹੋਇਆ ਪਿਆ, ਤੇ ਸਾਰੇ ਲੋਕ ਤਿਆਰ ਨੇ ਜਾਣ ਨੂੰ ਟਰੈਕਟਰ ਲੈ ਕੇ। ਉਹਨਾਂ ਨੇ ਕਿਸੇ ਤੋਂ ਡੀਜ਼ਲ ਨਹੀਂ ਪਵਾਉਣਾ। ਉਹ ਕਹਿੰਦੇ ਅਸੀਂ ਪੱਲਿਓਂ ਡੀਜ਼ਲ ਆਪਦੀ ਇੱਕ ਇੱਕ ਟੈਂਕੀ ਭਰਾ ਕੇ ਲੈ ਕੇ ਜਾਵਾਂਗੇ। ਤੇ ਜਿਹਨੇ ਮੌਕੇ ਤੇ ਪਾਤਾ ਠੀਕ ਹੈ, ਜੇ ਨਹੀਂ ਵੀ ਪਾਇਆ, ਓਨੇ ਕੁ ਪੈਸੇ ਪਿੰਡਾਂ ਨੇ ਭਰਾਵੋ ਇਕੱਠੇ ਕਰ ਰੱਖੇ ਆ। ਆਹ ਮੇਰੀ ਵੀਡੀਓ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਮੁੰਡਾ ਕਲਾਕਾਰ ਹੈ, ਉਹ ਵਿਚਾਰਾ ਅੰਨ੍ਹੀ ਸਰਧਾ ਦੇ ਵਿੱਚ ਆ ਕੇ ਉਹਦੀ ਲੁੱਟ ਵੱਡੇ ਪੱਧਰ ਤੇ ਹੋਣ ਜਾ ਰਹੀ ਹੈ। ਮਨਕੀਰਤ ਔਲਖ, ਆਹ ਮੇਰੀ ਜਿਹੜੀ ਵੀਡੀਓ ਹੈ ਇਹ ਮਨਕੀਰਤ ਦੇ ਤੱਕ ਕਿਸੇ ਨਾ ਕਿਸੇ ਲੋਟ ਪਹੁੰਚਦੀ ਕਰ ਦਿਓ, ਤਾਂ ਕਿ ਉਹ ਬਚ ਰਹੇ। ਜਿਹੜੇ ਲੋਕ ਉਹਨਾਂ ਤੋਂ ਟਰੈਕਟਰ ਮੰਗ ਰਹੇ ਹੈ ਭਰਾਵੋ, ਸੌ ਟਰੈਕਟਰ ਅੱਠ ਕਰੋੜ ਦਾ, ਅੱਠ ਕਰੋੜ ਕਿੱਡੀ ਰਕਮ ਹੈ। ਉਹ ਅੱਠ ਕਰੋੜ ਘਰ ਪਾਉਣ ਤੇ ਵਰਤ ਲਾ ਮਨਕੀਰਤ ਔਲਖ ਜੀ, ਤੁਸੀਂ ਘਰ ਪਾਉਣ ਤੇ ਵਰਤੋ, ਤੇ ਪੈਸੇ ਜਿਵੇਂ ਤੁਸੀਂ ਕੱਲ੍ਹ ਵੰਡਦੇ ਸੀ ਨਾ ਆਪ ਜਾ ਕੇ ਘਰਾਂ 'ਚ, ਇਸੇ ਤਰ੍ਹਾਂ ਵੰਡੋ। ਅਜੇ ਖੜ੍ਹ ਜਾਓ ਦੋ ਚਾਰ ਦਿਨ, ਜਿਹੜਾ ਤੁਹਾਨੂੰ ਘਰ ਬਿਲਕੁਲ ਲੱਗਦਾ ਹੈ ਵੀ ਇਹਨੂੰ ਲੋੜ ਹੈ, ਉਹਨਾਂ ਨੂੰ ਪੈਸੇ ਦੇਈ ਚੱਲੋ। ਤੁਸੀਂ ਬਹੁਤ ਵਧੀਆ ਕੱਲ੍ਹ ਤਿੰਨ ਚਾਰ ਘਰਾਂ ਨੂੰ ਪੈਸੇ ਦਿੱਤੇ ਤੇ ਰੂਹ ਖੁਸ਼ ਹੋ ਗਈ। ਤੇ ਮੈਂ ਤੁਹਾਨੂੰ ਕਹਿਣਾ ਇਹਨਾਂ ਨੂੰ ਟਰੈਕਟਰ ਲੈ ਕੇ ਨਾ ਦਿਓ। ਟਰੈਕਟਰ ਭਰਾਵੋ ਇਹਨਾਂ ਦੇ ਪੱਕੇ ਹੋ ਜਾਣੇ ਆ, ਇਹਨਾਂ ਨੇ ਨਾਲ ਲੈ ਕੇ ਚਲੇ ਜਾਣੇ ਆ ਗਾਂਹ। ਟਰੈਕਟਰ ਇਹਨਾਂ ਨੇ ਸਾਰੇ ਅੱਠ ਕਰੋੜ ਦੇ ਟਰੈਕਟਰ ਕਿੱਧਰ ਜਾਣਗੇ? ਐਡਾ ਵੱਡੀ ਰਕਮ 'ਚ ਪੈਸਾ ਖਰਾਬ ਨਾ ਕਰੋ। ਮਿੱਟੀ ਕੱਢਣ ਵਾਸਤੇ ਪੰਜਾਬ ਦੇ ਲੋਕ ਤਿਆਰ ਬੈਠੇ ਆ। ਮੈਂ ਉਹਨਾਂ ਪੱਤਰਕਾਰਾਂ ਨੂੰ ਵੀ ਕਹਿ ਦਿਆਂ, ਅੱਜ ਮੈਂ ਪੱਤਰਕਾਰਾਂ ਦੀ ਡਿਬੇਟ ਸੁਣੀ ਹੈ, ਹਮੀਰ ਸਿੰਘ ਪਲਾਂਗ ਉਹਨਾਂ ਦਾ ਚੈਨਲ ਹੈ, ਬੜੇ ਸਿਆਣੇ ਪੱਤਰਕਾਰ ਹੈ। ਉਹ ਵੀ ਗੱਲ ਕਰਦੇ ਸੀ, ਕਹਿੰਦੇ ਮਿੱਟੀ ਕੱਢਣੀ ਬੜੀ ਔਖੀ ਹੈ। ਤੇ ਰੰਧਾਵਾ ਪੰਜਾਬ ਟੈਲੀਵਿਜ਼ਨ ਵਾਲਾ ਪੱਤਰਕਾਰ, ਉਹ ਵੀ ਰੋਜ਼ ਡਿਬੇਟ ਕਰਦੇ ਆ।
ਉਹਨਾਂ ਦੇ ਨਾਲ ਇੰਦਰਪ੍ਰੀਤ ਵਰਗੇ ਤੇ ਹੋਰ ਜਗਤਾਰ ਸਿੰਘ ਵਰਗੇ ਸੀਨੀਅਰ ਪੱਤਰਕਾਰ ਕਹਿੰਦੇ ਮਿੱਟੀ ਕੱਢਣੀ ਬਹੁਤ ਔਖੀ ਹੈ। ਓਏ ਭਰਾਵੋ, ਤੁਸੀਂ ਜ਼ਿਮੀਂਦਾਰਾਂ ਦੇ ਮੁੰਡੇ ਹੋ, ਘਰਾਂ ਘਰ ਟਰੈਕਟਰ ਹੈ, ਲੋਕਾਂ ਨੂੰ ਸੇਵਾ ਦੇ ਵਿੱਚ ਲੋਕ ਇੰਨੇ ਉਤਪੰਨ ਹੋਏ ਪਏ ਆ ਅੰਦਰੋਂ, ਲੋਕ ਰੁਕਦੇ ਨਹੀਂ ਰੋਕੇ ਤੋਂ, ਮੱਲੋ ਮੱਲੀ ਸਮਾਨ ਖਰੀਦ ਰਹੇ ਐ। ਪਿੰਡਾਂ 'ਚ ਸਿਆਣੇ ਬੰਦੇ ਹੱਥ ਬੰਨ੍ਹੀ ਜਾਂਦੇ ਐ, ਓਏ ਭਰਾਵੋ ਰੁਕ ਜਾਓ, ਉੱਥੇ ਤੁਹਾਡਾ ਸਮਾਨ ਜਮਾਖੋਰੀ ਹੋ ਰਹੀ ਹੈ, ਬਰਬਾਦ ਹੋ ਰਿਹਾ ਹੈ, ਤੁਹਾਡਾ ਅੱਧ ਸਮਾਨ ਪੰਜਾਹ ਪਰਸੈਂਟ ਦੁਕਾਨਾਂ ਤੇ ਵਿਕ ਰਿਹਾ ਹੈ, ਫਿਰ ਵੀ ਨਹੀਂ ਰੁਕਦੇ। ਮੈਂ ਕਹਿਣਾ ਕਿ ਮਿੱਟੀ ਕੱਢਣ ਵਾਸਤੇ ਪੰਜਾਬ ਦੇ ਨੌਜਵਾਨ ਸਾਰੇ ਤਿਆਰ ਬੈਠੇ ਐ। ਮੈਂ ਮੁੜ ਮੁੜ ਗੱਲ ਰਿਪੀਟ ਨਾ ਕਰਾਂ ਕਿ ਟਰੈਕਟਰ ਮੁੱਲ ਲੈਣ ਦੀ ਲੋੜ ਨਹੀਂ, ਨਵੇਂ ਟਰੈਕਟਰ ਮਨਕੀਰਤ ਔਲਖ ਜੀ ਨਾ ਲਓ, ਉਹੀ ਅੱਠ ਕਰੋੜ ਰੁਪਇਆ ਲੋਕਾਂ ਦੇ ਘਰਾਂ ਤੇ ਲਾ ਦਿਓ, ਇਹ ਪੈਸਾ ਵੇਸਟ ਨਾ ਕਰੋ। ਤੁਹਾਡੇ ਟਰੈਕਟਰ ਉਹ ਲੈ ਕੇ ਲੋਕ ਚਲੇ ਜਾਣਗੇ, ਵੱਖ-ਵੱਖ ਸੰਸਥਾ ਵਾਲੇ ਤੁਹਾਡੇ ਮਗਰ ਲੱਗ ਗਏ, ਤੁਹਾਡੇ ਦਿਮਾਗ 'ਚ ਗੱਲ ਨਹੀਂ ਆ ਰਹੀ, ਤੁਹਾਨੂੰ ਗੁੰਮਰਾਹ ਕਰ ਲਿਆ। ਇਸ ਲਈ ਜ਼ਰੂਰ ਤੁਸੀਂ ਨਵਾਂ ਟਰੈਕਟਰ ਕੋਈ ਨਾ ਖਰੀਦੋ, ਮੇਰੀ ਬੇਨਤੀ ਹੈ। ਪਾਣੀ ਉੱਤਰ ਜਾਣ ਦਿਓ, ਤੁਸੀਂ ਦੋ ਦਿਨ ਦੇਖੋ ਤਾਂ ਸਹੀ, ਜੇ ਪਾਣੀ ਉਤਰੇ ਤੋਂ ਬਾਅਦ ਲੋਕ ਦੋ ਦਿਨਾਂ 'ਚ ਹੀ ਕੀ ਹਾਲ ਕਰਦੇ ਆ ਉੱਤੇ, ਉਹ ਤੇ ਗਿੱਲੇ ਹੀ ਲੈ ਜਾਣਗੇ ਮਿੱਟੀ ਖਿੱਚ ਕੇ ਚੁਗਾਰੇ। ਵੱਡੇ ਲੱਗੇ ਨੇ ਡੈਕ ਟਰੈਕਟਰਾਂ ਤੇ, ਤੇ ਨੌਜਵਾਨਾਂ ਦੇ ਮਨਾਂ 'ਚ ਤਾਂ ਚਾਅ ਹੋਇਆ ਪਿਆ। ਉਹ ਤੇ ਲਾ ਕੇ ਜਿਵੇਂ ਕਿਸਾਨੀ ਮੋਰਚੇ ਵੇਲੇ ਗੀਤ ਚੱਲੇ ਸੀ, ਉਹੋ ਜਿਹੇ ਧਾਰਮਿਕ ਗਾਣੇ ਲਾ ਕੇ ਕਈ ਕਲਾਕਾਰਾਂ ਦੇ ਉਹਨਾਂ ਦੇ ਤੇ ਅੰਦਰ ਜਜ਼ਬਾ ਹੋਇਆ ਪਿਆ ਵੀ ਕਦੋਂ ਮਿੱਟੀ ਖਿੱਚ ਕੇ ਆਈਏ। ਇਸ ਲਈ ਟਰੈਕਟਰ ਨਵੇਂ ਨਾ ਲਓ। ਮੈਂ ਕਹਿਣਾ ਕਿ ਕਈ ਸੰਸਥਾਵਾਂ ਵਾਲਿਆਂ ਨਾਲ ਕਈ ਪੱਤਰਕਾਰ ਇਹੋ ਜਿਹੇ ਹੈ ਜਿਨ੍ਹਾਂ ਦੀ ਜੁੰਡਲੀ ਬਣੀ ਹੋਈ ਹੈ। ਉਹ ਪੱਤਰਕਾਰ ਉਹਨਾਂ ਸੈਲੀਬ੍ਰਿਟੀਆਂ ਨੂੰ, ਕਲਾਕਾਰਾਂ ਨੂੰ, ਇੱਕ ਦੋ ਪੱਤਰਕਾਰ ਸਾਰੇ ਨਹੀਂ, ਗੁੰਮਰਾਹ ਕਰ ਰਹੇ ਹੈ, ਵਿੱਚ ਹਿੱਸਾ ਪੱਤੀ ਹੁੰਦਾ ਇਹੋ ਜਿਹੇ ਲੋਕਾਂ ਦਾ। ਤੇ ਕਈ ਸੰਸਥਾਵਾਂ ਇਹੋ ਜਿਹੀਆਂ ਬਣ ਗਈਆਂ ਮੌਕੇ ਤੇ ਜਿਹੜੀਆਂ ਸਿਰਫ ਪੈਸਾ ਦੇ ਕੇ ਬਣ ਗਈਆਂ, ਕਿਉਂਕਿ ਪੈਸਾ ਦੋਸਤੋ ਕਰੋੜਾਂ ਅਰਬਾਂ ਰੁਪਈਆ ਡਿੱਗ ਰਿਹਾ ਹੈ। ਹਰੇਕ ਕਹਿੰਦਾ ਹੈ ਕਿਤੇ ਨਾ ਕਿਤੇ ਤੰਬੂ ਲਾ ਕੇ ਮੈਂ ਵੀ ਬਹਿ ਜਾ, ਜੇ ਕੋਈ ਮੱਛੀ ਅੜਦੀ ਹੈ ਤੇ ਉਹਨੂੰ ਕੁੰਡੀ ਚੜਾ ਦਾਂ। ਇਸ ਲਈ ਦੋਸਤੋ ਇਹ ਗੱਲ ਮੈਨੂੰ ਦੁੱਖ ਨਾਲ ਕਹਿਣੀ ਪੈਂਦੀ ਹੈ। ਤੇ ਜਿਹੜੀ ਅਗਲੀ ਗੱਲ ਹੈ ਦੋਸਤੋ, ਉਹ ਮੈਂ ਅੱਜ ਪੰਜਾਬ ਸਰਕਾਰ ਦੀ ਇੱਕ ਮੀਟਿੰਗ ਹੋਣੀ ਹੈ ਦੋਸਤੋ, ਭਗਵੰਤ ਮਾਨ ਜੀ ਹਸਪਤਾਲ ਚੋਂ ਮੀਟਿੰਗ ਦੀ ਅਗਵਾਈ ਕਰਨਗੇ। ਜਿਹੜਾ ਮਨੀਸ਼ ਸਿਸੋਦੀਆ, ਜਿਹੜਾ ਪਿਛਲੇ ਦਿਨੀਂ ਕਹਿੰਦਾ ਸੀ, ਉਹਦਾ ਬਿਆਨ ਬੜਾ ਗਲਤ ਦੇਤਾ ਸੀ ਉਹਨੇ, ਸਾਮ ਦਾਮ ਦੰਡ ਭੇਦ ਵਾਲਾ, ਉਹ ਬੰਦਾ ਥੋੜ੍ਹੇ ਜਿਹੇ ਦਿਨ ਟਿਕ ਕੇ ਫਿਰ ਐਕਟਿਵ ਹੋ ਗਿਆ ਦੋ ਦਿਨਾਂ ਦਾ। ਤੇ ਦੋਸਤੋ ਉਹਦਾ ਐਕਟਿਵ ਹੋਣਾ ਬਹੁਤ ਖਤਰਨਾਕ ਹੈ। ਭਗਵੰਤ ਮਾਨ ਜੀ ਖੁਦ ਅਗਵਾਈ ਕਰਨ, ਲੋਕਾਂ ਦਾ ਪਿਆਰ ਹੈ ਭਗਵੰਤ ਮਾਨ ਨਾਲ, ਚੰਗੇ ਮਾੜੇ ਪੰਜਾਬ ਦੇ ਹੈ, ਲੋਕ ਉਹਨਾਂ ਨਾਲ ਖੜੇ ਆ ਬਸ, ਕਿਉਂਕਿ ਦੂਜੇ ਲੀਡਰਾਂ ਦੇ ਬਰਾਬਰ ਉਹਨਾਂ ਨੇ ਨਾ ਹੀ ਤਾਂ ਧਨ ਇਕੱਠਾ ਕੀਤਾ ਅਜੇ ਤੱਕ, ਨਾ ਹੀ ਉਹਨਾਂ ਨੇ ਕੋਈ ਹੋਰ ਲੋਕਾਂ ਨੂੰ ਦੁੱਖ ਦਿੱਤਾ। ਚਲੋ ਜਿਹੇ ਜਿਹੇ ਵੱਧ ਘੱਟ ਗੱਲਾਂ ਬਾਤਾਂ ਬੋਲ ਜਾਂਦੇ ਐ, ਗੱਲਾਂ ਦਾ ਕੜਾਹ ਉਹ ਮੈਨੂੰ ਲੱਗਦਾ ਹੈ ਹੁਣ ਡੇਢ ਸਾਲ ਰਹਿ ਗਿਆ, ਬਣਾਉਣੋਂ ਹਟ ਜਾਣਗੇ। ਗੰਭੀਰ ਗੱਲਾਂ ਆਉਣ ਵਾਲੇ ਟਾਈਮ 'ਚ ਦੋਸਤੋ ਕਰਨਗੇ। ਇੱਕ ਕਹਿੰਦੇ ਪਾਲਿਸੀ ਨਾ ਕੁਲਦੀਪ ਧਾਲੀਵਾਲ ਨੇ ਬੋਲਿਆ ਦੋਸਤੋ, ਇੱਕ ਪਾਲਿਸੀ ਸਰਕਾਰ ਦੀ ਬੜੀ ਗਲਤ ਸੀ। ਕਹਿੰਦੇ ਜੇ ਖੇਤਾਂ ਦੇ ਵਿੱਚੋਂ ਯਾਰ ਮਿੱਟੀ ਚੱਕਣੀ ਆ, ਫਿਰ ਵੀ ਇੱਕ ਸਰਕਾਰ ਚੱਕੂਗੀ, ਕਿਉਂਕਿ ਦਰਿਆਵਾਂ ਦੇ ਉੱਤੇ ਸਰਕਾਰ ਦਾ ਕੰਟਰੋਲ ਹੈ। ਜਦੋਂ ਹੜ੍ਹ ਆਉਂਦੇ ਆ, ਕਹਿੰਦੇ ਜਿਹੜਾ ਰੇਤਾ ਦਰਿਆਵਾਂ ਦਾ ਆਇਆ ਨਾ ਹੁਣ, ਉਹਦੇ ਉੱਤੇ ਕਹਿੰਦੇ ਸਰਕਾਰ ਦਾ ਕੰਟਰੋਲ ਹੈ, ਸਰਕਾਰ ਚੱਕੂਗੀ, ਸਰਕਾਰ ਵੇਚੂਗੀ ਰੇਤਾ। ਇਹ ਕਦੇ ਨਹੀਂ ਹੋ ਸਕਦਾ। ਜੇ ਕਿਤੇ ਸਰਕਾਰ ਨੇ ਪੰਗਾ ਲੈ ਲਿਆ ਲੋਕਾਂ ਦੇ ਖੇਤਾਂ 'ਚ ਵੜਨ ਦਾ, ਇੱਕ ਤਾਂ ਲੋਕ ਦੁਖੀ ਹੈ, ਉਹਨਾਂ ਦਾ ਕਿੱਲੇ ਦੀ ਲੱਖ ਰੁਪਏ ਦੀ ਫਸਲ ਮਰ ਗਈ, ਇੱਕ ਉਹਨਾਂ ਦੇ ਘਰ ਪਾਟ ਗਏ, ਤੇ ਜੇ ਕਿਤੇ ਉਹਨਾਂ ਦੇ ਵਾਹਣ 'ਚੋਂ ਕਿਸੇ ਨੇ ਟਰਾਲੀ ਭਰ ਲਈ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ, ਤੇ ਗਲ ਲਾ ਕੇ ਨਾ ਉਹ ਕੱਦੂ ਵਾਂਗੂ ਪਰਾਂ ਮਾਰਨਗੇ ਉੱਥੇ। ਕੋਈ ਸੋਚ ਸਮਝ ਕੇ ਆਵੇ। ਪਾਲਿਸੀ ਬਣਾਉਣੀ ਆ ਬਣਾ ਦੇਣ, ਜੇ ਨਾ ਵੀ ਬਣਾਈ ਤੇ ਲੋਕ ਤਾਂ ਵੀ ਰੇਤ ਤਾਂ ਚੱਕਣਗੇ, ਕਿਉਂਕਿ ਉਹਨਾਂ ਦਾ ਨੁਕਸਾਨ ਬੜਾ ਹੋਇਆ। ਇਸ ਲਈ ਦੋਸਤੋ ਕਈ ਜ਼ਿਮੀਂਦਾਰਾਂ ਦੇ ਖੇਤਾਂ 'ਚ ਰੇਤਾ ਜਿਹੜਾ ਆਪਾਂ ਘਰ ਪਾਉਣ ਨੂੰ ਵਰਤਦੇ ਹਾਂ, ਬਹੁਤ ਵਧੀਆ ਰੇਤਾ ਚਾਰ ਚਾਰ ਫੁੱਟ ਚੜ੍ਹ ਗਿਆ, ਉਹਦੇ ਉੱਤੇ ਸਰਕਾਰ ਦੀ ਅੱਖ ਹੈ, ਕਿਉਂਕਿ ਰੇਤਾ ਮਹਿੰਗਾ ਬੜਾ ਹੈ। ਸਰਕਾਰ ਨੂੰ ਇੰਝ ਲੱਗਦਾ ਕਿ ਜਿੰਨਾ ਕੁ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਹੈ, ਉਨੀ ਕੁ ਇਹਨਾਂ ਤੋਂ ਕਮਾਈ ਕਰ ਲੈਂਦੇ ਹਾਂ, ਇਹਨਾਂ ਦੇ ਖੇਤਾਂ 'ਚੋਂ ਚੰਗਾ ਚੰਗਾ ਰੇਤਾ ਚੱਕ ਲਾਂਗੇ। ਪਰ ਨਹੀਂ, ਜਿਹੜੇ ਮਾਰ ਝੱਲਦੇ ਆ ਨਾ ਹੜ੍ਹਾਂ ਦੀ, ਵਿਚਾਰੇ ਦੁਖੀ ਹੋਏ, ਉਹੀ ਰੇਤੇ ਦਾ ਲਾਭ ਲੈਣਗੇ। ਇਸ ਲਈ ਦੋਸਤੋ ਦੇਖਦੇ ਅੱਜ ਦੀ ਪਾਲਿਸੀ ਦੇ ਵਿੱਚ ਮੇਨ ਤਾਂ ਇਹੋ ਹੀ ਅੱਜ ਕਿ ਅੱਜ ਦੀ ਮੀਟਿੰਗ ਦੇ ਵਿੱਚ ਇਹੋ ਹੀ ਐਲਾਨ ਕਰਨਗੇ ਕਿ ਰੇਤਾ ਕਿਸਾਨਾਂ ਦਾ, ਖੇਤ ਕਿਸਾਨ ਦਾ, ਰੇਤਾ ਕਿਸਾਨ ਦਾ। ਧਾਲੀਵਾਲ ਨੇ ਨਾਅਰਾ ਦਿੱਤਾ ਹੈ। ਇੱਕ ਯਾਰ ਮੈਂ ਤੁਹਾਨੂੰ ਗੱਲ ਕਹਿ ਦਿਆਂ, ਵੀਡੀਓ ਲੰਬੀ ਹੋਈ ਜਾਂਦੀ ਹੈ, ਕਿ ਧਾਲੀਵਾਲ ਯਾਰ ਚੰਗਾ ਬੰਦਾ ਹੈ, ਕਿਉਂਕਿ ਭਰਾਵੋ ਹੜ੍ਹਾਂ ਦੇ ਵਿੱਚ ਮੈਂ ਉਹਨੂੰ ਦੇਖ ਲਿਆ ਉੱਤੇ ਯਾਰ, ਉਹ ਕਿਹੜਾ ਦਿਨ ਹੈ ਜਿੱਦੇ ਉਹ ਬੰਦਾ ਹੜ੍ਹਾਂ ਦੇ ਵਿੱਚ ਨਿਗਰਾਨੀ ਨਹੀਂ ਕਰਦਾ ਯਾਰ। ਕਿਸਾਨਾਂ ਨਾਲ ਖੜਾ ਹੈ ਦੋਸਤੋ ਯਾਰ, ਦੁਖੀ ਕਿਸਾਨਾਂ ਨਾਲ ਖੜਾ ਹੈ। ਉਹਦੀ ਇੱਕ ਵੀਡੀਓ ਜੀ ਸਕੂਲ 'ਚ ਗਿਆ ਸੀ, ਉਦੋਂ ਮੰਤਰੀ ਸੀ, ਉਹਨੇ ਪੁੱਛ ਲਿਆ ਉੱਥੇ ਜਿਹੜੇ ਮਿਡ ਡੇ ਵਾਲੇ ਹੁੰਦੇ ਆ ਅਨਾਜ ਬਣਾਉਣ ਵਾਲੇ, ਤੇ ਕਹਿੰਦਾ ਇਹਦੇ 'ਚ ਟਮਾਟਰ ਨਹੀਂ ਪਾਏ। ਉਹ ਪਤੰਦਰਾਂ ਨੇ ਉਹਦਾ ਟਮਾਟਰ ਟਮਾਟਰ ਉਹਦਾ ਨਾਂ ਹੀ ਰੱਖਤਾ, ਕਹਿੰਦੇ ਟਮਾਟਰ ਵਾਲਾ ਮੰਤਰੀ ਆ ਗਿਆ। ਦੋਸਤੋ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਕਰਨੀਆਂ ਭਰਾਵਾ ਮਾੜੀ ਗੱਲ ਹੈ। ਹੁਣ ਕੁਲਦੀਪ ਸਿੰਘ ਧਾਲੀਵਾਲ ਠੋਕ ਕੇ ਕਿਸਾਨਾਂ ਨਾਲ ਖੜਾ, ਮੈਨੂੰ ਨਹੀਂ ਪਤਾ, ਜਿਹੜੀ ਸੱਚੀ ਗੱਲ ਹੈ ਕਹਿਣੀ ਚਾਹੀਦੀ ਹੈ। ਠੋਕ ਕੇ ਕਿਸਾਨਾਂ ਨਾਲ ਖੜਾ ਯਾਰ, ਜੱਚ ਕੇ ਖੜਾ ਹੈ। ਤੇ ਦੇਖੋ ਉਹਨੇ ਮੰਗ ਵੀ ਸਾਰਿਆਂ ਨੂੰ ਪਹਿਲਾਂ ਰੱਖ ਦਿੱਤੀ, ਕਹਿੰਦਾ ਕਿਸਾਨ ਖੇਤ ਦਾ, ਰੇਤਾ ਕਿਸਾਨ ਦਾ। ਇਹ ਵੀ ਦੋਸਤੋ ਵੱਡੀ ਮੰਗ ਹੈ। ਇਸ ਲਈ ਭਰਾਵੋ ਉਹਦੀਆਂ ਬੀਡ ਵੀਡੀਓ ਵਾਇਰਲ ਕਰਨੋਂ ਹਟ ਜਾਓ ਹੁਣ। ਉਹਨੂੰ ਬਹੁਤ ਤੰਗ ਕਰ ਲਿਆ, ਉਹਦਾ ਮੰਤਰੀ ਦਾ ਅਹੁਦਾ ਵੀ ਚਲਿਆ ਗਿਆ ਵਿਚਾਰੇ ਦਾ, ਉਹ ਵੀ ਉਹ ਤੋਂ ਲੈ ਲਿਆ। ਤੇ ਹੁਣ ਭਰਾਵੋ ਉਹਦੇ ਨਾਲ ਇੰਜ ਦੋਸਤੋ ਨਾ ਕਰੋ। ਤੇ ਦੋਸਤੋ ਅਗਲਾ ਹੁਣ ਦੇਖਦੇ ਹਾਂ ਕਿ ਕਹਿੰਦੇ ਅਠਾਹਠ ਸੌ ਰੁਪਈਆ ਮੁਆਵਜ਼ਾ ਜਿਹੜਾ ਮਿਲਦਾ ਹੈ ਨਾ, ਉਹ ਅਠਾਹਠ ਸੌ ਮੁਆਵਜ਼ਾ ਕਹਿੰਦੇ ਕਾਗਜ਼ਾਂ ਵਿੱਚ, ਜਾਂ ਅਠਾਹਠ ਸੌ ਨਾਲ ਤੇ ਬਣਨਾ ਹੀ ਕੁਝ ਨਹੀਂ। ਕਹਿੰਦੇ ਇੱਕ ਸੈਂਟਰ ਦਾ, ਇੱਕ ਪੰਜਾਬ ਸਰਕਾਰ ਦਾ, ਕੁੱਲ ਮਿਲਾ ਕੇ ਦੋਸਤੋ ਕਹਿੰਦੇ ਇਹ ਤੇਰਾਂ ਚੌਦਾਂ ਕੁ ਹਜ਼ਾਰ ਬਣਦਾ ਹੈ ਜੇ ਦੋਨੇ ਸਰਕਾਰਾਂ ਦੇਣ। ਤੇਰਾਂ ਚੌਦਾਂ ਨਾਲ ਤੇ ਯਾਰ ਕੱਖ ਵੀ ਨਹੀਂ ਬਣਦਾ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਐਵੇਂ ਗੱਲਾਂ ਦਾ ਹੁਣ ਕੜਾਹ ਨਾ ਬਣਾਓ, ਲੋਕਾਂ ਨੂੰ ਲਾਰੇ ਲੱਪੇ ਨਾ ਲਾਓ, ਦਿਨ ਬਹੁਤ ਲੰਘ ਗਏ। ਹੁਣ ਤੁਸੀਂ ਬੰਦਿਆਂ ਵਾਂਗੂ ਚੁੱਪ ਕਰਕੇ ਕਿੱਲੇ ਦਾ ਘੱਟੋ ਘੱਟ ਪੱਚੀ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਤੱਕ, ਅੱਧ ਅੱਧ ਕਹਿਣਾ ਮੈਂ ਤੁਹਾਨੂੰ, ਜ਼ਿਆਦਾ ਨਹੀਂ ਕਹਿੰਦਾ, ਪੰਜਾਬ ਦੀ ਹਾਲਤ ਦੇਖ ਕੇ, ਕਿਉਂਕਿ ਕਰਜ਼ਾ ਪਹਿਲਾਂ ਹੀ ਪੰਜਾਬ ਦੇ ਸਿਰ ਬਹੁਤ ਹੈ। ਇਹ ਕਿਸਾਨਾਂ ਨੇ ਨਹੀਂ ਚੜ੍ਹਾਇਆ, ਚੜ੍ਹਾਇਆ ਤੁਸੀਂ ਲੀਡਰਾਂ ਨੇ, ਜਿਹੜੇ ਲੁੱਟ ਕੇ ਖਾ ਗਏ, ਜਿਨ੍ਹਾਂ ਨੇ ਵੱਡੀਆਂ ਵੱਡੀਆਂ, ਕਿਸੇ ਨੇ ਬੱਸਾਂ ਪਾ ਲਈਆਂ, ਕਿਸੇ ਨੇ ਚੈਨਲ ਬਣਾ ਲਏ, ਕਿਸੇ ਨੇ ਹੋਟਲ ਬਣਾ ਲਏ, ਇਹ ਤੁਸੀਂ ਖਾਧਾ। ਇਸ ਲਈ ਪੰਜਾਬ ਦੇ ਲੋਕਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਸੈਲੀਬ੍ਰਿਟੀਆਂ ਨੂੰ ਮੈਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਭਰਾਵੋ, ਆਹ ਟਰੈਕਟਰ ਤੇ ਮਸ਼ੀਨਰੀ ਨਾ ਲਓ। ਜਿਹੜੀਆਂ ਸੰਸਥਾਵਾਂ ਵਾਲੇ ਤੁਹਾਡੇ ਮਗਰ ਲੱਗੇ ਆ ਨਾ, ਇਹਨਾਂ ਨੂੰ ਬੋਚ ਕੇ ਲਾਹ ਦਿਓ। ਜਦੋਂ ਆਉਣੇ ਹੋ ਨਾ ਚੰਡੀਗੜ੍ਹੋਂ, ਇਕੱਲੇ ਆ ਜਾਇਆ ਕਰੋ। ਆਹ ਪੱਤਰਕਾਰਾਂ ਤੋਂ ਬਚ ਜੋ ਜਿਹੜੇ ਉੱਥੇ ਫਿਰਦੇ ਆ ਦੋ ਚਾਰ, ਤੇ ਆ ਜਿਹੜੇ ਦੋ ਚਾਰ ਸੰਸਥਾਵਾਂ ਵਾਲੇ, ਇਹਨਾਂ ਤੋਂ ਬਚ ਜਾਓ। ਸਿੱਧੇ ਲੋਕਾਂ ਨੂੰ ਪੈਸੇ ਦਿਓ, ਕਿਸੇ ਨੂੰ ਪੰਜੀ ਨਾ ਦਿਓ ਸੰਸਥਾ ਵਾਲੇ ਨੂੰ। ਇਹਨਾਂ ਕੋਲੇ ਤੇ ਪਹਿਲਾਂ ਹੀ ਬੈਂਕਾਂ 'ਚ ਬਹੁਤ ਪੈਸਾ ਪਿਆ ਹੈ, ਦੋ ਤਿੰਨ ਸੰਸਥਾਵਾਂ ਕੋਲੇ ਅਰਬਾਂ ਖਰਬਾਂ ਰੁਪਈਆ ਪਿਆ, ਪਹਿਲਾਂ ਉਹਨਾਂ ਨੂੰ ਕਦੇ ਉਹ ਲਾ ਲਓ। ਇਸ ਲਈ ਭਰਾਵੋ ਕੋਈ ਟਰੈਕਟਰ ਲੈਣ ਦੀ ਲੋੜ ਨਹੀਂ, ਇਮੋਸ਼ਨਲ ਨਾ ਹੋ ਜਾਓ। ਤੁਹਾਨੂੰ ਇਮੋਸ਼ਨਲ ਕਰ ਲੈਂਦੇ ਨੇ ਆ ਕੇ, ਇਹੋ ਜਿਹਾ ਤੜਕਾ ਲਾਉਂਦੇ ਆ ਇਮੋਸ਼ਨਲ ਦਾ, ਤੇ ਤੁਹਾਤੋਂ ਪੰਜ ਚਾਰ ਕਰੋੜ ਰੁਪਈਆ ਪੁੱਠੇ ਸਿੱਧੇ ਕੰਮਾਂ ਤੇ ਕਹਾ ਲੈਂਦੇ ਆ ਜਾਂ ਕੈਸ਼ ਲੈ ਲੈਂਦੇ ਆ। ਇਸ ਲਈ ਮੇਰੀਆਂ ਇੰਨੀਆਂ ਕੁ ਬੇਨਤੀਆਂ ਹੜ੍ਹ ਪੀੜਤਾਂ ਦੇ ਹੱਕ ਵਿੱਚ ਸੀ। ਮੈਂ ਸਾਰੀਆਂ ਸੰਸਥਾਵਾਂ ਨੂੰ ਨਹੀਂ ਆਖਿਆ, ਸਾਰੇ ਪੱਤਰਕਾਰ ਉਹ ਦੋ ਚਾਰ ਪਰਸੈਂਟ ਨੇ, ਇਸ ਲਈ ਕਿਸੇ ਦੇ ਮਨ ਨੂੰ ਠੇਸ ਲੱਗੇ ਤੇ ਮਾਫੀ। ਤੇ ਚੈਨਲ ਨੂੰ ਦੁਬਾਰਾ ਕਹਿਣਾ ਮੈਂ ਕਿ ਦੋਸਤੋ ਚੈਨਲ ਮੇਰਾ ਸਸਪੈਂਡ ਹੋ ਗਿਆ, ਖਤਮ ਹੋ ਗਿਆ ਸੀ, ਆ ਨਵਾਂ ਚੈਨਲ ਮੈਂ ਬਣਾਇਆ ਤੇ ਇਸ ਲਈ ਤੁਸੀਂ ਜ਼ਰੂਰ ਇਹਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।